गुरप्रीत सिंह जी की यह तो लगता है कि यह बहुत चंगा काम से जी थे तो रोक ने सर मैं पता ही नहीं की है कि मामला की हुआ सी सारी कहानी दसू ਉਹਨਾਂ ਦਾ ਇਹ ਸੀ ਕਿ ਮੈਨੂੰ ਨਾ ਉਹ ਤੇ ਬੰਦੇ ਜੋ ਤੇ ਉਹ ਕਹਿੰਦਾ ਵੀ ਉਹ ਲੈ ਕੇ ਜਾਣੀਆਂ ਦਵਾਈ ਕੇ ਕੇ ਦਵਾਈ ਆ ਅਰੇ ਕੇ ਟਾਵਾ ਇਹ ਵਪਾਰ ਕੀ ਰਿਹਾ ਹੈ ਹੂੰ ਉਹਨੂੰ ਅੰਦਰ ਗਿਆ ਨਹੀਂ ਮੈਂ ਇਹ ਕੁਝ ਨਹੀਂ ਜਦੁੱਤ ਮੈਂ ਕੋਈ ਵੀ ਸਮਾਨ ਆਉਂਦਾ ਤੁਸੀਂ ਚੈੱਕ ਨਹੀਂ ਕਰਦੇ ਸੀਗੇ ਪਹਿਲਾਂ ਤੁਹਾਡੀ ਡਿਊਟੀ ਸੀ ਜ਼ਿੰਮੇਵਾਰੀ ਬਣਦੀ ਸੀ ਕਿ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਨਾਲ ਕਰਨਾ ਜ਼ਿੰਮੇਵਾਰੀ ਸੀ ਤੁਹਾਡੀ ਗਲਤੀ ਹੋਈ ਹੈ ਮੇਥੋਂ ਨਾ ਪਹਿਲੇ ਮਾਮਲਾ ਜ਼ਰੂਰ ਚੁੱਕੋ ਪਹਿਲੇ ਪਹਿਲਾਂ ਕੀ ਲੱਗੇ ਸੀ ਨਹੀਂ ਪਹਿਲੇ ਕੋਈ ਨਹੀਂ ਗਾ ਪਹਿਲਾਂ ਨਹੀਂ ਤੁਹਾਨੂੰ ਲੱਗਦਾ ਨਹੀਂ ਪੰਜਾਬ ਸਰਕਾਰ ਵੱਲੋਂ ਇੰਨੀ ਸਖਤੀ ਕੀਤੀ ਗਈ ਹੈ ਫਿਰ ਵੀ ਤੁਸੀਂ ਇਸ ਤਰ੍ਹਾਂ ਦੀ ਜੱਤੀਆਂ ਪੇਸ਼ਤਾ ਹੋਏਗਾ ਬਹੁਤ ਜ਼ਿਆਦਾ ਜੀ ਤੁਸੀਂ ਸਾਡੇ ਜੇਲ੍ਹ ਦੇ ਅੰਦਰੋਂ ਸਟੈਕ ਆਪਣਾ ਕਿਤਾ ਬਰਾਮਦ ਕਾਹਨੂੰ ਸਾਾਨੂੰ ਥਾਣਾ ਕੈਂਟਵਿਕੇ ਤਲਾਸ਼ ਮਿਲੀ ਸੀ ਕਿ ਇੱਕ ਜੇਲ੍ਹ ਦੇ ਵਿੱਚ ਮਲਾਜਮ ਹੈ ਏਐਸਆਈ ਗੁਰਪ੍ਰੀਤ ਸਿੰਘ ਆ ਤੋਂ ਉਹਨਾਂ ਵੱਲੋਂ ਚ ਚਿੱਟਾ ਲਿਆਂਦੀ ਕੋਸ਼ਿਸ਼ ਕੀਤੀ ਗਈ ਸੀ ਕੋਈ ਨਸ਼ੀਲਾ ਪਦਾਰਥ ਲਿਆਂਦੀ ਕੋਸ਼ਿਸ਼ ਕੀਤੀ ਗਈ ਸੀ ਜਿ세 ਜੇਲ੍ਹ ਦੇ ਇਨਫੋਰਮੇਸ਼ਨ ਆਉਂਦੇ ਹੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਦੋਂ ਉਸ ਤੋਂ ਬਾਅਦ ਉਹਦੀ ਤਲਾਸ਼ੀ ਵਗੈਰਾ ਲਈ ਗਈ ਤਾਂ ਉਹਦੇ ਕੋਲੋਂ ਤਕਰੀਬਨ 41 ਗ੍ਰਾਮ ਚਿੱਟਾ ਮਿਲਿਆ ਕਿਥਾ ਪੋਸਟਿੰਗ ਸੀ ਇਹ ਜੇਲ੍ਹ ਦੇ ਵਿੱਚ ਹੀ ਸੀਗਾ ਜੀ ਵੈਸੇ ਇਹਦੀ ਪੇਰੈਂਟ 3rd ਆਈਆਰਪੀ ਲੁਧਿਆਣੇ ਦਾ ਪੋਸਟ ਹੈਗੀ ਹੈ ਜੀ ਪੇਰੈਂਟ ਬਟਾਲੀਅਨ ਹੈਗੀ ਹੈ ਜੀ ਇਹਦੀ ਤੇ ਬਾਕੀ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰ ਰਹੇ ਆ ਜੀ ਇਹ ਅੱਗੇ ਵੀ ਕੋਈ ਲੈ ਕੇ ਆਇਆ ਹੈ ਜਾਂ ਕਿਸ ਤੋਂ ਲੈ ਕੇ ਆਇਆ ਇਹਦੇ ਫਾਰਵਰਡ ਬੈਕਵਰਡ ਲਿੰਕੇਜ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾ ਰਹੇ ਹਾਂ ਹਾਂਜੀ ਕੱਲ ਅਸੀਂ ਅਰੈਸਟ ਕਰ ਲਿਆ ਜੀ ਅਜਮਾਨ ਜੋਗ ਜੱਜ ਸਾਹਿਬ ਦੇ ਪੇਸ਼ ਕਰਕੇ ਅਦਾ ਅਸੀਂ ਵੱਧ ਤੋਂ ਵੱਧ ਰਮਾਂਡਾ ਹਾਸਲ ਕਰਾਂਗੇ ਤੇ ਕੋਸ਼ਿਸ਼ ਇਹੀ ਹੈ ਵੀ ਇਹਦਾ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਟ੍ਰੇਸ ਕਰਕੇ ਤੇ ਕਿ ਹੋਰ ਵੀ ਅਗਰ ਕੋਈ ਇਨਵੋਲਡ ਹੈ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਸਖਤ ਕਾਰਵਾਈ ਹੋ ਜਾਵੇ ਉਹਨਾਂ ਨੂੰ ਲੈਣਾ ਚਾਹੀਦਾ ਹੈ ਇਸ ਤਰ੍ਹਾਂ ਦੇ ਮੁਲਾਜ਼ਮ ਜਿਹੜੇ ਸਾਰੇ ਨੂੰ ਇਹੀ ਅਪੀਲ ਹੈ ਕਿ ਕਿਉਂਕਿ ਦੇਖੋ ਸਰਕਾਰ ਦੀ ਅਯੁੱਧ ਵਿਸ਼ਵਾਦ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਸਾਰੇ ਵੱਦ ਚੜ ਕੇ ਪਬਲਿਕ ਵੀ ਤੇ ਪੁਲਿਸ ਡਿਪਾਰਟਮੈਂਟ ਵੀ ਤੇ ਹੋਰ ਡਿਪਾਰਟਮੈਂਟ ਵੀ ਸਾਰੇ ਆਪਣਾ ਵੱਦ ਚੜ ਕੇ ਸਹਿਯੋਗ ਕਰ ਰਹੇ ਨੇ ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਹੋ ਜੀਆਂ ਚੀਜ਼ਾਂ ਤੋਂ ਗਰੇਜ ਕੀਤਾ ਜਾਵੇ ਤਾਂ ਤਾਂ ਜੋ ਜਿਹੜਾ ਇਹ ਆ ਵੀ ਆਪਾਂ ਆਪਣੀ ਸਟੇਟ ਆ ਪੰਜਾਬ ਹੈ ਇਹਨੂੰ ਜਿਹੜਾ ਨਸ਼ਾ ਤੋ ਮੁਕਤ ਕੀਤਾ ਜਾਵੇ